ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਅੱਜ ਫੇਰ ਵੀਡੀਓ ਲੈ ਕੇ ਆਏ ਆ ਆਪਾਂ ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਰਾਮਪੁਰੇ ਫੂਲ ਦੇ ਨਜ਼ਦੀਕ ਰਹਿ ਜਾਂਦਾ ਜੀ, ਤਹਿਸੀਲ ਫੂਲ ਹੈ। ਤਾਂ ਇਸ ਘਰ ਦੀਆਂ ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀਗੀ, ਉਦੋਂ ਛੋਟੀਆਂ ਦੋ ਕੱਟੀਆਂ ਸੀ, ਇੱਕ ਬੈੜ ਸੀਗੀ, ਇੱਕ ਗਾਂ ਸੀ। ਤਾਂ ਉਸ ਕਰਕੇ ਤੇ ਬਾਈ ਕੋਲੇ ਜਿਹੜੇ ਪਸ਼ੂ ਆ ਇਹ ਬਸ ਸਿਰਫ ਦੋ ਚਾਰ ਪਸ਼ੂ ਘਰੇ ਪਾਲਣ ਵਾਲੇ ਆ, ਵੀ ਆਪਦੇ ਘਰੇਲੂ ਜਿਹੜੇ ਰੱਖਦੇ ਆ। ਅੱਜ ਵੀ ਬਾਈ ਕੋਲੇ ਹੁਣ ਦੋ ਜਿਹੜੀਆਂ ਸੀਗੀਆਂ ਸੂਣ ਵਾਲੀਆਂ, ਇੱਕ ਝੋਟੀ ਪਹਿਲੇ ਸੂਏ ਚਾਰ ਦੰਦ ਤੇ ਇੱਕ ਤੀਜੇ ਸੂਏ। ਤੇ ਜਿਹੜੀ ਚਾਰ ਦੰਦ ਝੋਟੀ ਆ ਇਹ ਖੜੀ ਆ ਮੂਹਰੇ, ਤੇ ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ। ਤੇ ਆਹ ਬੈਠਾ ਦਾ ਬੱਚਾ ਦੇਖ ਲਓ, ਰਾਤ ਹੀ ਸੂਈ ਹੈ, ਬੱਚੇ ਤੋਂ ਪਤਾ ਲੱਗ ਜਾਂਦਾ ਆਪਾਂ ਨੂੰ। ਤੇ ਇਹਦੇ ਮਗਰ ਮੇਲ ਕਾਫ ਹੈ ਜੀ, ਤੇ ਦੂਜੀ ਸੂਣ ਵਾਲੀ ਹੈ। ਤਾਂ ਕਰਦੇ ਹਾਂ ਗੱਲਬਾਤ ਬਾਈ ਨਾਲ ਤੇ ਸਾਰਾ ਤੋਰ ਕੇ ਵੀ ਆਪਾਂ ਦੇਖਦੇ ਹਾਂ। ਇਹ ਦੋ ਮੱਝਾਂ ਬਹੁਤ ਸੋਹਣੀਆਂ, ਕਿਉਂਕਿ ਬਾਈ ਵਰਗੇ ਪਹਿਲਾਂ ਆ ਵੱਡੀ ਮੱਝ ਵੀ ਐਂ ਰਵਾ ਆਪਦਾ ਘਰ ਦਾ ਹੀ ਮਤਲਬ ਬਣਾ ਲੈਂਦਾ, ਜਿਵੇਂ ਇਹਨੇ ਕੱਟੀ ਦੇਤੀ, ਦੋ ਬਾਈ ਨੇ ਕੱਢਤੀਆਂ, ਇੱਕ ਦੋ ਕੱਟੀ ਕੋਈ ਤਿਆਰ ਹੋ ਗਈ ਦੁਬਾਰੇ ਫੇਰ ਹੋ ਗਈ, ਜਾਂ ਕਦੇ ਦੁੱਧ ਦੇ ਤੋੜੇ 'ਚ ਇੱਕ ਅੱਧੀ ਲੈਣੀ ਵੀ ਪੈ ਜਾਂਦੀ, ਉਹ ਗੱਲ ਵੱਖਰੀ ਹੈ। ਤਾਂ ਇਸ ਤਰ੍ਹਾਂ ਤਾਂ ਵਧੀਆ ਪਸ਼ੂ ਪਾਲਕ ਹੈ ਇਹ, ਤੇ ਦੂਜਾ ਘਰ ਵੀ ਇਹਨਾਂ ਦਾ ਚੰਗੇ ਪਸ਼ੂ ਪਾਲਦਾ। ਤੇ ਅੱਜ ਲੈ ਕੇ ਆ ਤੇ ਆਹ ਝੋਟੀ ਤਾਂ ਕਰੋ ਚੈੱਕ ਮਿੱਤਰੋ, ਬਰੀਡ ਵਾਲੇ ਬੰਦੇ। ਤੇ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀ ਝੋਟੀ ਆ ਬਾਈ ਇਹ ਆਪਣੀ, ਇਹ ਕਿਹੜੇ ਬੁੱਲ ਦੀ ਆ?
ਇਹ ਸੁਲਤਾਨ ਦੀ ਹੈ ਜੀ।
ਸੁਲਤਾਨ ਦੀ ਆ ਜਾਂਦੀ ਹੈ, ਬੁੱਢੇ ਖੇੜੇ ਵਾਲੇ ਦੀ।
ਹਾਂਜੀ ਹਾਂਜੀ।
ਤੇ ਇਹਦਾ ਸੂਆ ਪਹਿਲਾਂ ਹੀ ਆ ਜੀ, ਹਨਾ?
ਪਹਿਲਾ ਜੀ ਪਹਿਲਾ।
ਚਾਰ ਦੰਦ ਦਾ ਹੁਣ ਜੀ?
ਚਾਰ ਦੰਦ।
ਠੀਕ ਆ ਬਾਈ। ਤੇ ਕੀ ਆਪਾਂ ਉਮੀਦ ਕਰ ਸਕਦੇ ਹਾਂ ਤੋਂ ਦੁੱਧ ਪਾਣੀ ਦੀ?
ਦੁੱਧ ਪਾਣੀ ਦੀ ਦੇਖੋ 16 ਲੀਟਰ ਦੀ ਉਮੀਦ ਹੈ ਜੀ ਇਹ ਤੋਂ।
ਅੱਛਾ, ਵੀ 15-16 ਲੀਟਰ ਦੀ ਹੈਗੀ ਆ ਉਮੀਦ।
ਲੀਟਰ ਦੀ ਉਮੀਦ ਹੈ ਜੀ।
ਠੀਕ ਹੈ। ਚਲੋ ਆਹੋ, ਜਿਵੇਂ ਹੁਣ ਕੋਈ ਝੋਟੀ ਸੋਹਣੀ ਹੈ, ਆਰਡਰ ਊਡਰ ਵਧੀਆ।
ਹਾਂਜੀ, ਥੋੜੀ ਜਿਹੀ ਚੜਕੀ ਬਣੀ ਹੋਈ ਹੈ ਜੀ।
ਓਕੇ ਜੀ। ਤੇ ਦਿਖਾਈਏ ਆਪਾਂ ਖੋਲ ਕੇ ਪਹਿਲਾਂ ਇਹੀ। ਲਓ ਵੀ ਬਾਈ ਆਇਓ। ਲਓ ਵੀ ਮਿੱਤਰੋ ਗੌਰ ਰੱਖਿਓ ਤੇ ਪੂਰੀ ਫਰੇਮ ਦੇ ਵਿੱਚ ਫਿੱਟ ਦੇਖੋ ਤੁਸੀਂ ਝੋਟੀ ਤਾਂ ਬਹੁਤ ਡਬਲ ਚੰਗੇ ਕੱਦਾਂ ਵਾਲੀ, ਜਿਹਨੂੰ ਇੱਕ ਆਇਆ ਹੁੰਦਾ ਦਰਮਿਆਨਾ ਹੁੰਦਾ, ਇੱਕ ਊਂ ਹੁੰਦੀ ਹੈ, ਪੂਰੇ ਚੰਗੇ ਜ਼ਬਰਦਸਤ ਕੱਦ ਵਾਲੀ ਹੈ। ਚੱਲ ਵੀ ਚੱਲ, ਆਹ ਦੇਖ ਲਓ, ਨਾਲੇ ਬੱਚਾ ਬੁੱਚਾ ਦੇਖੋ ਚੜਦੀ ਆ, ਰਿੰਗਦੀ ਆ, ਜਿਵੇਂ ਪਹਿਲਣ ਸੂਈ ਹੈ, ਉਹ ਵੀ ਤੁਸੀਂ ਦੇਖ ਲਿਆ। ਤਾਂ ਬਾਈ ਇੱਧਰ ਨੂੰ ਲੈ ਚੱਲ, ਚੱਲ ਇੱਧਰ ਲੈ ਚੱਲ, ਉੱਧਰੋਂ ਆਉਂਦੀ ਹੋਈ ਸਾਫ਼ ਆ ਜੂ, ਜਿੱਧਰ ਨੂੰ ਮਰਜ਼ੀ ਲੈ ਜਾ। ਇੱਕ ਪਾਸੇ ਸੂਰਜ ਹੈ। ਲਓ ਵੀ ਮਿੱਤਰੋ, ਜਦੋਂ ਉੱਧਰਲੇ ਪਾਸੇ ਮੁੜਦੀ ਹੋਈ ਫੇਰ ਤੁਹਾਨੂੰ ਦਿਖਾਉਣੇ ਆ ਉਦੋਂ ਵੀ ਜ਼ਿਆਦੇ। ਅੱਜ ਜੀ ਇੱਧਰੋਂ ਘੁਮਾ ਕੇ ਮੇਰੇ ਕੰਨੀ ਨੂੰ ਘੁਮਾ ਕੇ ਲੈ ਚੱਲੋ ਜੀ ਉੱਧਰ, ਕਿਉਂਕਿ ਮੇਰਾ ਫੋਕਸ ਜ਼ਿਆਦਾ ਆ ਵੀ ਝੋਟੀ ਤੁਹਾਨੂੰ ਪੂਰੀ ਪ੍ਰੋਪਰ ਢੰਗ ਨਾਲ, ਵਧੀਆ ਢੰਗ ਨਾਲ ਦਿਸੇ। ਲਓ ਵੀ ਮਿੱਤਰੋ ਥਣ ਹੁਣ ਦੇਖੋ ਇੱਧਰੋਂ, ਨਾਲੇ ਐਂ ਰਾਤ ਸੂਈ ਆ, ਹਜੇ ਪਹਿਲਾਂ ਝੋਟੀ ਕਰਕੇ ਬੱਚਾ ਵੀ ਚੰਗਾਉਣਾ ਪਿਆ, ਤਾਂ ਇਹਦਾ ਕਰਕੇ ਤੇ ਆਰਡਰ ਜਿਹੜਾ ਕੁਛ ਖਾਲੀ ਹੋ ਜਾਂਦਾ, ਤੁਹਾਨੂੰ ਪਤਾ ਜਦੋਂ ਵੀ ਸੂੰਦੀ ਆ, ਕਿਉਂਕਿ ਰਾਤ ਸੂਪੀ ਸੀ, ਫਿਰ ਬੱਚਾ ਚੰਗਾਉਣਾ ਵੀ ਤਾਂ ਜ਼ਰੂਰੀ ਹੈ, ਤੜਕੇ ਵੀ ਚੁੰਘਿਆ ਬੱਚਾ, ਤਾਂ ਇਸ ਕਰਕੇ ਥੋੜ੍ਹਾ ਬਹੁਤਾ ਜਿਹੜੇ ਵਾਲਾ ਆਰਡਰ ਦੇ ਉਹ ਖਾਲੀ ਹੋਇਆ ਵਾ ਆਰਡਰ।
ਬਾਈ ਇਹਦੇ ਮਗਰ ਹੁਣ ਬੱਚਾ ਕਿਹੜਾ ਗਾ?
ਮੇਲ ਕਾਫ ਆ ਜੀ, ਮੇਲ ਕਾਫ।
ਮੇਲ ਕਾਫ ਨਹੀਂ, ਇਹ ਟੀਕੇ ਦਾ ਪਤਾ ਹੈ?
ਹਾਂਜੀ ਹਾਂਜੀ, ਸੂਰਵੀਰ ਦਾ ਜੀ।
ਸੂਰਵੀਰ ਦਾ ਜੀ।
ਹਾਂਜੀ ਹਾਂਜੀ ਹਾਂਜੀ।
ਓਕੇ, ABC ਵਾਲਿਆਂ ਦਾ। ਤੇ ਝੋਟੀ ਹੈਗੀ ਹੈ ਸੁਲਤਾਨ ਦੀ ਜੀ। ਬਾਕੀ ਝੋਟੀ ਤੁਸੀਂ ਦੇਖੋ ਤਾਂ ਬਹੁਤ ਸੋਹਣੀ ਝੋਟੀ ਆ, ਪੂਰੀ ਸੁਨੱਖੀ ਜਿਹਨੂੰ ਕਹਿ ਸਕਦੇ ਆ, ਜਿਹਨੂੰ ਆਪਾਂ ਇਹ ਕਹਿ ਸਕਦੇ ਆ ਵੀ ਇਹਨੂੰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ, ਉਦਾਂ ਦੀ ਝੋਟੀ ਪਲੀ ਵੀ ਹੈ। ਤੇ ਬਾਕੀ
2-2.5 ਲੀਟਰ ਬੋਲਾ ਵੀ ਕਰਦਾ, ਠੰਡੀ ਸੀਲ ਆ ਝੋਟੀ।
ਓਕੇ, 2-2.5 ਲੀਟਰ ਬੋਲਾ ਕੱਢ ਲਿਆ।
ਹਾਂਜੀ ਹਾਂਜੀ, ਠੰਡੀ ਸੀਲ ਬਹੁਤ ਆ।
ਓਕੇ, ਆਦੇ ਨਾਲੇ ਕਟਰੂ ਦਾ ਬਹੁਤ ਕਰਦੀ ਹੈ ਹਨਾ, ਤਾਂ ਠੰਡੀ ਸੀਲ ਆ ਬਾਈ ਕਹਿੰਦਾ। ਤੇ ਬਾਈ ਦੂਜੀ ਮੱਝ ਬਾਰੇ ਵੀ ਕਰੀਏ ਗੱਲ।
ਹਾਂਜੀ
ਤੇ ਇਹ ਆ ਗਈ ਵੀ ਮਿੱਤਰੋ, ਇਹਦਾ ਸਿੰਗ ਦੋਨੇ ਦੜਾਏ ਵੇ ਤੇ ਪੋਪਲੇ
ਹਾਂਜੀ, ਇੱਕ ਤਾਂ ਆਹ ਘਸਾ ਘਸੂ ਕੇ ਜਿਹਾ ਕਰ ਗਈ, ਇੱਕ ਤਾਂ ਮੰਨ ਲਓ ਵੀ ਟੁੱਟ ਗਿਆ ਸੀ ਇੱਧਰੋਂ, ਉਹ ਦੂਜਾ ਵੀ ਹਾਂ ਘਸਾ ਕੇ।
ਟੁੱਟ ਹੀ ਗਿਆ ਸੀਗਾ ਜੀ, ਅੱਗ ਘਸਾ ਕੇ ਤੋੜ ਲੈ। ਹਾਂਜੀ, ਸਿੰਗ ਪੋਪਲੇ ਲਾਏ ਵੇ ਆ ਇਹਦੇ। ਤੇ ਤੀਜੇ ਸੂਏ ਇਹ ਮੱਝ ਆ ਜਿਹੜੀ, ਇਹ ਤੀਜੇ ਸੂਏ ਆ। ਤੇ ਬਾਈ ਇਹ ਦੁੱਧ ਕਿੰਨਾ ਦਿੰਦੀ ਆ? ਇਹ
ਇਹਨੇ 19.5 20 ਲੀਟਰ, 19.5 20 ਲੀਟਰ ਚੱਲੀ ਜੀ ਇਹ।
ਸਾਢੇ ਉੱਨੀ 20 ਲੀਟਰ ਤੱਕ ਜਾਵੜਾਂ ਦੀ ਹੈ।
ਹਾਂਜੀ ਹਾਂਜੀ ਹਾਂਜੀ, ਪਹਿਲੇ ਹਾਂਜੀ ਘਰੇ ਚੋਈ ਵੀ ਹਰਨੀ ਵਾਲੇ ਕੋਲ ਪਹਿਲੇ ਸੂਏ ਲਈ ਸੀਗੀ ਜੀ ਆਪਾਂ ਇਹ, ਤੇ 15 ਲੀਟਰ ਤੋਂ ਤਿਆਰ ਸੀ ਉਸ ਟਾਈਮ ਤੇ, ਆਪਣੇ ਕੋਲ 17 ਕਰ ਗਈ ਸੀਗੀ।
ਇਹ ਆਪਣੀ ਘਰੀ ਚ ਚੋਈ ਵੀ ਹੈ? ਹਾਂਜੀ। ਅੱਛਾ, ਪਹਿਲੇ ਸੂਏ 15 ਕਿਲੋ ਦੁੱਧ ਤਿਆਰ ਸੀ ਤੇ ਆਪਣੇ ਕੋਲੇ 17 ਕਰ ਗਈ ਸੀ।
ਹਾਂਜੀ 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 ਹਾਂਜੀ।
ਤੇ ਫਿਰ ਦੂਜੇ ਸੂਏ ਕਿੰਨਾ ਦਿੱਤਾ ਸੀ
ਉਹ ਤੋਂ ਬਾਅਦ 19, 19.5, 20 ਤੇ ਮੰਨ ਲਓ ਇੱਥੇ ਹੀ ਚੱਲਦੀ ਰਹੀ।
ਇੱਥੇ? ਤੇ ਹੁਣ ਤੀਜਾ ਸੂਆ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ, 19-20 ਲੀਟਰ ਦੁੱਧ ਬਾਈ ਕਹਿੰਦਾ ਆਪਣਾ ਆਪਦਾ ਜੋਖਿਆ ਵਾ।
ਬਾਕੀ ਠੰਡੀ ਸੀਲ ਬਹੁਤ ਜ਼ਿਆਦਾ, ਕਦੇ ਵੀ ਇਹਨੂੰ ਟੀਕਾ ਲਾ ਕੇ ਨਹੀਂ ਦੇਖਿਆ, ਆਪਦੀ ਮਰਜ਼ੀ ਨਾਲ ਆਪਾਂ ਛੱਡ ਸਕਦੇ ਹਾਂ ਇਹਨੂੰ, ਕਦੋਂ ਮਰਜ਼ੀ ਛੱਡੋ ਜਾਂ ਨਾ ਛੱਡੋ ਇਹਨੂੰ, ਚਾਹੇ ਕੋਈ ਗੱਲ, ਮੈਂ ਕਿਹਾ ਕੋਈ ਗੱਲ ਹੀ ਨਹੀਂ ਹੈਗੀ ਜੀ, ਇਹ ਗਰੰਟੀ ਆਪਣੀ ਜੇ ਕੋਈ ਟੀਕਾ ਲਵਾ ਜੇ ਕਿਤੇ ਇਹ।
ਹਾਂਜੀ। ਓਕੇ, ਨਾ ਟੀਕਾ ਟੂਕਾ ਲਵਾਉਂਦੀ ਨਹੀਂ? ਉਹ ਅੱਛਾ ਜੀ,
ਹਾਂਜੀ, ਸਾਰੇ ਪੈਸੇ ਵਾਪਸ ਮੁੜ ਕੇ ਬੰਦਾ ਘਰੇ ਬੰਨ ਜੇ ਆਪਣੇ, ਕੋਈ ਗੱਲ ਨਹੀਂ ਹੈਗੀ।
ਨਹੀਂ ਨਹੀਂ, ਬਹੁਤ ਵੱਡੀ ਗੱਲ ਹੁੰਦੀ ਹੈ ਬਿਲਕੁਲ ਜੀ ਇਹ।
ਹਾਂ, ਇਹ ਨਹੀਂ ਉਹ ਆਪਾਂ ਨੂੰ।
ਲਓ ਵੀ ਮਿੱਤਰੋ, ਬਾਈ ਨੇ ਫੁੱਲ ਤਸੱਲੀ ਦਿੱਤੀ ਹੈ। ਤਸੱਲੀ ਤੁਹਾਨੂੰ ਅੱਗੇ ਵੀ ਮੈਂ ਦੱਸਿਆ, ਤਸੱਲੀ ਉਸੇ ਘਰੋਂ ਹੀ ਮਿਲ ਸਕਦੀ ਹੈ ਜਿਹੜੇ ਬੰਦੇ ਵਧੀਆ ਪਸ਼ੂ ਪਾਲਕ ਹੋਣ ਤੇ ਘਰੋਂ ਪਸ਼ੂ ਜਾਣਾ ਹੋਵੇ, ਕਿਉਂਕਿ ਉਹ ਤਸੱਲੀ ਹੁੰਦੀ ਆ, ਆਪਦੀਆਂ ਚੋਂਗਾਂ ਹੁੰਦੀਆਂ, ਕਿਉਂਕਿ ਬਾਈ ਵਾਲਾ ਵਪਾਰ ਵਾਲਾ ਤੇ ਤਾਂ ਕੋਈ ਕੰਮ ਨਹੀਂ। ਠੀਕ ਹੈ, ਇਹਨਾਂ ਦਾ ਘਰੀ ਬਰੀਡ ਕਰਦੇ ਆ। ਆਹ ਵੀ ਝੋਟੀ ਹੈ, ਬਹੁਤ ਸੋਹਣੀ ਸੀ, ਪਹਿਲਣ ਸੂਈ ਸੀ। ਬਾਈ ਇਹਨੇ ਦੁੱਧ ਕਿੰਨਾ ਦਿੱਤਾ ਸੀ ਇੱਥੇ?
ਇਹਨੇ 15 ਕੱਢਿਆ ਜੀ ਪਹਿਲਣਾ ਇਹ।
ਇਹ ਪਹਿਲਣ ਹੈ, ਇਹ ਤਾਂ ਦੋ ਦੰਦ ਸੀ ਨਾ, ਹੁਣ ਚਾਰ ਦੰਦ ਹੋ ਗਈ।
ਹਾਂਜੀ, ਇਹ ਵੀ ਇਹ ਦੋ ਦੰਦ ਸੀ, ਹੁਣ ਚਾਰ ਦੰਦ ਹੋ ਗਏ ਜੀ। ਹਾਂਜੀ ਹਾਂਜੀ।
ਇਹਨੇ 15 ਕਿਲੋ ਦਿੱਤਾ। ਬਾਈ ਦੀ ਜਾਣੀ ਕਿ ਵੀ ਵਧੀਆ ਬਰੀਡ ਆ ਪਹਿਲਾਂ ਤੋਂ ਹੀ। ਤਾਂ ਇਹਦੀ ਵੀ ਦੇਖੋ ਪਿੱਠ ਪੁੜਾ ਦੇਖੋ ਝੋਟੀ ਦਾ, ਜਿਹੜੀ ਪਹਿਲੇ ਨੰਬਰ ਵਾਲੀ ਆ।
ਇਹ ਕਰਕੇ ਖਾਲੀ
ਵੈਸੇ ਇਹ ਨਹੀਂ ਸੇਲ, ਇਹ ਘਰੇ ਹੀ ਰੱਖੀ ਵੀ ਆ ਝੋਟੀ। ਆ ਮੱਝ ਆ ਗਈ ਤੀਜੇ ਸੂਏ ਤੇ ਆ ਪਹਿਲਣ ਝੋਟੀ ਆ ਗਈ ਚਾਰ ਦੰਦ। ਤੇ ਬਾਈ ਖੋਲਿਓ। ਲਓ ਵੀ ਮਿੱਤਰੋ, ਵੱਡੀ ਮੱਝ ਆ, ਦੁੱਧ ਵਾਲੀ ਆ।
ਇਹ ਲੈ ਜੀ, ਮੇਰੇ ਖਿਆਲ ਚ ਹਫ਼ਤਾ ਤੱਕ ਲੈ ਸਕਦੀ ਹੈ, ਹਫ਼ਤਾ ਤੱਕ ਲੈ ਜੂਗੀ, ਭਲਾ ਭਲਾ ਥੋੜ੍ਹੀ ਕਰੀ ਜਾਂਦੀ ਇਹ, ਥੋੜ੍ਹੇ ਭਲਾ ਵੱਧ ਕਰ ਸਕਦੀ ਹੈ, ਕਰ ਜਾਂਦੀ ਕਰ ਜਾਂਦੀ।
ਹਫ਼ਤਾ ਕੁ ਲੈ ਜੀ। ਠੀਕ ਹੈ ਜੀ। ਅੱਛਾ, ਭਲਾ ਵੱਧ ਕਰ ਲੈਂਦੀ ਹੈ। ਠੀਕ ਹੈ ਜੀ। ਨਹੀਂ ਹੋ ਜਾਂਦਾ, ਹਾਂ ਵਿੱਚ ਪਸ਼ੂ ਮੰਨ ਜਾਂਦੇ ਆ, ਵੱਡੇ ਆਪਾਂ ਛੋਟੇ।
ਹਾਂਜੀ,
ਲਓ ਵੀ ਮਿੱਤਰੋ, ਇਹਦਾ ਵੀ ਜਦੋਂ ਉੱਧਰੋਂ ਮੁੜ ਕੇ ਆਈ ਉਦੋਂ ਅਡਰ ਬਹੁਤ ਸੋਹਣਾ ਦਿਸੂਗਾ। ਇੱਧਰੋਂ ਮਾੜੀ ਜੀ ਨਾ ਧੁੱਪ ਪੈਣ ਲੱਗ ਜਾਂਦੀ ਹੈ ਥੋੜ੍ਹਾ ਜਿਹਾ। ਭਲਾ ਬਾਈ ਕਹਿੰਦਾ ਵੱਧ ਮੰਨਦੀ ਹੈ, ਘਰੇ ਚੋਈ ਵੀ ਮੱਝ ਹੈ, ਸੀਲ ਬਹੁਤ ਆ। ਦੇਖੋ ਟੀਕੇ ਵਾਲਾ ਜਮੀ ਤਸੱਲੀ ਹੈ। ਬਾਈ ਕਹਿੰਦਾ ਇਹ ਟੀਕਾ ਲਵਾਉਂਦੀ ਨਹੀਂ, ਕਹਿੰਦਾ ਐਂਡ ਤੱਕ ਦੁੱਧ ਦੇਣਾ, ਆਪ ਛੱਡਣੀ ਪੈਂਦੀ ਹੈ। ਹਾਂਜੀ ਲੈ ਚਲੋ ਜੀ।
ਲੋ ਵੀ ਮਿੱਤਰੋ, ਥੋੜਾ ਜਿਹਾ ਝੁਕਾ ਜ਼ਰੂਰ ਹੈ ਮਗਰ ਨੂੰ ਥਣਾਂ ਦਾ। ਮੇਰੇ ਕੋਲ ਇੱਕ ਫਰਾਟੇ ਵਾਲੀ ਕਹਿ ਜਾਂਦੇ ਸੀ, ਉਹਦਾ ਝੁਕਾ ਥੋੜਾ ਜਿਹਾ ਮਗਰ ਨੂੰ ਹੁੰਦਾ ਸੀ। ਤੇ ਆਰਡਰ ਊਡਰ ਦਾ ਜਿਹੜਾ ਸਾਈਜ਼ ਆ ਬੜਾ ਸੋਹਣਾ। ਤੇ ਜਿਵੇਂ ਬਾਈ ਕਹਿੰਦਾ ਹਜੇ ਹਫਤਾ ਲੈ ਜੂ, ਹਫਤੇ ਤੱਕ ਤਾਂ ਇਹ ਹੋਰ ਵੀ ਗੱਲਬਾਤ ਐਂਡ ਕਰ ਜੂ ਬਾਈ, ਹਨਾ?
ਮੈਂ ਕਿਹਾ ਫਸ ਜਾਣੀ, ਬਹੁਤ ਤਿਆਰ ਵਧੀਆ ਹੁੰਦੀ ਹੈ।
ਅੱਛਾ, ਜਮਾ ਫਸ ਜਾਣਾ ਇਹਨੇ। ਚਲੋ ਤੋਰੋ ਜੀ, ਚੱਲ ਵੀ। ਦੇਖੋ ਇਹ ਵੀ ਦੇਖੋ ਸੀਲ ਪਾਣਾ ਦੇਖੋ, ਬਾਈ ਕੋਲ ਹੀ ਖੜ ਗਈ ਸੀ।
ਜਿਵੇਂ ਮਰਜ਼ੀ ਥਾਣਾ ਥੁਣਾ ਹੱਥ ਲੈ ਚਲੋ।
ਹਾਏ ਓਕੇ, ਹਜੇ ਤਾਂ ਬਹੁਤ ਢਿੱਲਾ ਪਿਆ। ਦੇਖੋ ਵੀ ਮਿੱਤਰੋ, ਇਹ ਹੁੰਦਾ ਠੰਡਾ ਪਸ਼ੂ, ਠੰਡੀ ਸੀਲ ਜਿਹਨੂੰ ਕਹਿੰਦੇ ਨੇ। ਤੇ ਬਾਕੀ ਬਾਈ ਕਹਿੰਦਾ ਇਹਨੇ ਤਾਂ ਫਸ ਜਾਣਾ ਬਾਈ, ਆਰਡਰ ਦੀ ਬਹੁਤ ਹਜੇ ਕੰਪੈਸਿਟੀ ਪਈ ਹੈ ਖੁੱਲਣ ਵਾਲੀ।
ਕੋਈ ਬਹੁਤ ਢਿੱਲਾ ਪਿਆ ਯਾਰ ਤਾਂ ਹਲੇ।
ਬਾਈ ਜੀ ਨੰਬਰ ਬੋਲਿਓ ਹੁਣ।
94647
94647 86516 ਇਹ ਨੰਬਰ ਆ ਬਾਈ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
86516 ਜੀ। 16 ਜੀ। 94647 86516 ਜੀ।
ਹਾਂਜੀ, ਠੀਕ ਹੈ ਜੀ ਬਾਈ, ਧੰਨਵਾਦ। ਲਓ ਵੀ ਮਿੱਤਰੋ, ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੀਜ਼ਾਂ ਬਹੁਤ ਮਸਤ ਹੈ। ਤੇ ਦੇਖ ਸਕਦੇ ਆ ਤੁਸੀਂ, ਦੁੱਧ ਤੇ ਕੰਮ ਕਰਨ ਵਾਲੇ ਵਾਸਤੇ ਦੁੱਧ ਵਾਲੀ ਵੀ ਹੈਗੀ ਹੈ, ਤੇ ਜਿਹਨੇ ਨਾਲ ਦੁੱਧ ਦੇ ਨਾਲ ਨਾਲ ਬਰੀਡ ਤੇ ਕੰਮ ਕਰਨਾ ਤਾਂ ਉਹ ਫਿਰ ਤੁਸੀਂ ਆਹ ਬਰੀਡ ਵਾਲੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈਗੀ ਆ। ਉਹ ਵੱਧ ਸਿਫਤਾਂ ਕਰਨ ਦਾ ਵੀ ਕਹਿੰਦੇ ਹੁੰਦੇ ਕੀ ਫਾਇਦਾ। ਤੇ ਅੱਜ ਝੋਟੀ ਐਸੇ ਟਾਈਮ ਦੇ ਉੱਤੇ ਜਿਹਨੂੰ ਆਪਾਂ ਨਹੀਂ ਕਹਿੰਦੇ ਵੀ ਇਦਾਂ ਦੀਆਂ ਝੋਟੀਆਂ ਨੂੰ ਯਾਰ ਨਜ਼ਰ ਲੱਗ ਜੂ, ਇੰਨੀ ਸੁਨੱਖੀ ਆ, ਕੱਦ ਕਾਠ ਸੋਹਣੀ ਆ ਪੂਰੀ ਪ੍ਰੋਪਰ ਢੰਗ ਨਾਲ ਹੀ, ਹਨਾ। ਬਰੀਡ ਦੇ ਗਾਹਾਂ ਇਦਾਂ ਦੀਆਂ ਫਿਰ ਝੋਟੀਆਂ ਫਿਰ ਗਾਹਾਂ ਬਰੀਡ ਤਾਂ ਪੈਦਾ ਕਰਦੇ ਹੀ ਕਰਦੀਆਂ, ਹਨਾ ਬਾਈ। ਤੇ ਹਾਂਜੀ, ਤੇ ਇਹਦਾ ਦੁੱਧ ਵੀ ਬਹੁਤ ਦਿੱਤਾ ਬਾਈ ਦੇ ਘਰੇ, 19-20 ਕਿਲੋ ਦੁੱਧ ਦੇ ਦਿੰਦੀ ਆ।
ਅਗਲੇ ਸੂਏ ਦਾ ਦੋ ਵੀ
ਤੇ ਐਤਕੀ ਤਾਂ ਹੋਰ ਵੀ ਮਾੜਾ ਮੋਟੇ ਉਮੀਦ ਹੋ ਜਾਂਦੀ ਹੈ ਵੀ ਲੀਟਰ 2 ਲੀਟਰ ਸਮਾਈ ਦੇ ਨਾਲ ਵਧੂਗਾ।
ਹੋਰ ਉਮੀਦ ਆ ਜੀ ਆਪਾਂ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।